ਰਸੋਈ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਚੌਲਾਈ ਤੇ ਪਾਲਕ ਦਾ ਸਾਗ। ਦੋ ਗੁੱਟੀਆਂ ਆਪਾਂ ਚੌਲਾਈ ਦੀਆਂ ਲਈਆਂ ਨੇ, ਦੋ ਹੀ ਗੁੱਟੀਆਂ ਆਪਾਂ ਪਾਲਕ ਦੀਆਂ ਲਈਆਂ ਨੇ। ਪਾਲਕ ਤੇ ਚੌਲਾਈ ਨੂੰ ਆਪਾਂ ਹੁਣ ਤੋੜਾਂਗੇ। ਚੌਲਾਈ ਨੂੰ ਆਪਾਂ ਇਸ ਤਰ੍ਹਾਂ ਇਹਦਾ ਪੱਤਾ ਪੱਤਾ ਤੋੜ ਲਵਾਂਗੇ। ਜਿਹੜੀ ਮੂਹਰਿਓਂ ਨਰਮ ਗੰਦਲ ਹੋਊਗੀ, ਉਹ ਆਪਾਂ ਇਸ ਤਰ੍ਹਾਂ ਤੋੜ ਲਵਾਂਗੇ। ਪਾਲਕ ਨੂੰ ਵੀ ਆਪਾਂ, ਪਾਲਕ ਦਾ ਵੀ ਪੱਤਾ ਪੱਤਾ ਤੋੜ ਲਵਾਂਗੇ। ਸਾਰੇ ਸਾਗ ਨੂੰ ਆਪਾਂ ਤੋੜ ਕੇ ਤਿਆਰ ਕਰਾਂਗੇ। ਪਾਲਕ ਨੂੰ ਵੀ ਤੋੜ ਲਵਾਂਗੇ, ਚੌਲਾਈ ਨੂੰ ਵੀ ਤੋੜ ਲਵਾਂਗੇ। ਸਾਗ ਆਪਾਂ ਤੋੜ ਕੇ ਤਿਆਰ ਕਰ ਲਿਆ ਸਾਰਾ। ਹੁਣ ਆਪਾਂ ਸਾਗ ਨੂੰ ਦੋ ਤਿੰਨ ਵਾਰੀ ਪਾਣੀ 'ਚ ਧੋਵਾਂਗੇ ਸਮਾਰ ਕੇ। ਸਾਗ ਨੂੰ ਆਪਾਂ ਧੋ ਕੇ ਟੋਕਰੀ 'ਚ ਪਾ ਲਿਆ। ਹੁਣ ਆਪਾਂ ਸਾਗ ਦਾ ਪਾਣੀ ਨੁੱਚੜੇ ਤੇ ਸਾਗ ਨੂੰ ਕੱਟਾਂਗੇ। ਸਾਗ 'ਚੋਂ ਪਾਣੀ ਆਪਣੇ ਨੁੱਚੜ ਗਿਆ। ਹੁਣ ਆਪਾਂ ਸਾਗ ਕੱਟਣ ਤੋਂ ਪਹਿਲਾਂ ਆਪਾਂ ਕੁੱਕਰ 'ਚ ਪਾਣੀ ਪਾ ਕੇ ਗੈਸ ਤੇ ਰੱਖ ਦੇਵਾਂਗੇ। ਸਾਗ ਲਈ ਪਾਣੀ ਪਾਵਾਂਗੇ। ਹੁਣ ਆਪਾਂ ਗੈਸ ਤੇ ਰੱਖ ਦੇਵਾਂਗੇ। ਜਦ ਤੱਕ ਆਪਾਂ ਸਾਗ ਕੱਟਣਾ, ਆਪਣਾ ਪਾਣੀ ਰਿੱਝਣ ਲੱਗ ਜੂਗਾ, ਨਾਲ ਨਾਲ ਆਪਾਂ ਸਾਗ ਪਾਵਾਂਗੇ। ਹੁਣ ਆਪਾਂ ਸਾਗ ਨੂੰ ਕਰਦ ਨਾਲ ਕੱਟਾਂਗੇ। ਚੌਲਾਈ ਤੇ ਪਾਲਕ ਦਾ ਸਾਗ ਬਹੁਤ ਟੇਸਟੀ ਬਣਦਾ ਗਰਮੀ 'ਚ। ਸਾਰੇ ਸਾਗ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰਾਂ। ਸਾਗ ਆਪਾਂ ਸਾਰਾ ਮੋਟਾ ਮੋਟਾ ਕੱਟ ਲਿਆ। ਹੁਣ ਆਪਾਂ ਸਾਗ ਨੂੰ ਕੁੱਕਰ 'ਚ ਪਾਵਾਂਗੇ। ਪਾਣੀ ਆਪਣਾ ਰਿੱਝਦਾ। ਸਾਗ ਆਪਾਂ ਕੱਟ ਕੇ ਸਾਰਾ ਤਿਆਰ ਕਰ ਲਿਆ। ਸਾਗ ਨੂੰ ਆਪਾਂ ਹੁਣ ਕੁੱਕਰ 'ਚ ਪਾਵਾਂਗੇ। ਪਾਣੀ ਆਪਣਾ ਰਿੱਝਦਾ। ਥੋੜ੍ਹਾ ਥੋੜ੍ਹਾ ਕਰਕੇ ਸਾਗ ਆਪਾਂ ਪਾਵਾਂਗੇ ਸਾਰਾ। ਆਹ ਸਾਗ ਰਿੱਝਣ ਲੱਗ ਜਵੇ, ਫਿਰ ਦੂਸਰਾ ਸਾਗ ਪਾਵਾਂਗੇ। ਸਾਗ ਆਪਣਾ ਰਿੱਝਣ ਲੱਗ ਗਿਆ। ਸਾਗ ਨੂੰ ਆਪਾਂ ਘੋਟਣੇ ਨਾਲ ਥੱਲੇ ਨੂੰ ਕਰਕੇ ਦੂਸਰਾ ਸਾਗ ਪਾਵਾਂਗੇ।
ਸਾਗ ਆਪਾਂ ਸਾਰਾ ਕੁੱਕਰ 'ਚ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਛੋਲਿਆਂ ਦੀ ਦਾਲ ਪਾ ਦੇਵਾਂਗੇ। ਇੱਕ ਕੌਲੀ ਆਪਾਂ ਛੋਲਿਆਂ ਦੀ ਦਾਲ 1 ਘੰਟਾ ਭਿਉਂਤੀ ਸੀਗੀ, ਪਾਣੀ ਕੱਢ ਕੇ ਦਾਲ 'ਚੋਂ ਫਿਰ ਆਪਾਂ ਸਾਗ 'ਚ ਪਾਵਾਂਗੇ ਦਾਲ ਨੂੰ। ਛੋਲਿਆਂ ਦੀ ਦਾਲ ਦੇ ਨਾਲ ਬਹੁਤ ਟੇਸਟੀ ਸਾਗ ਬਣਦਾ। ਜੇ ਆਪਾਂ ਨੂੰ ਪਾਣੀ ਥੋੜ੍ਹਾ ਲੱਗੇ ਸਾਗ 'ਚ, ਆਪਾਂ ਪਾਣੀ ਹੋਰ ਪਾ ਸਕਦੇ ਹਾਂ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਸਾਗ 'ਚ ਹੋਰ ਗਰਮ ਕਰਕੇ। ਹੁਣ ਆਪਾਂ ਸਾਗ 'ਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ, ਆਪਣੇ ਸਾਗ 'ਚ ਪਾਣੀ ਘੱਟ ਆ। ਗਰਮ ਕਰਕੇ ਪਾਣੀ ਪਾਉਣਾ ਆਪਾਂ, ਠੰਡਾ ਪਾਣੀ ਨਹੀਂ ਪਾਉਣਾ ਸਾਗ 'ਚ। ਮਿਕਸ ਕਰਕੇ ਆਪਾਂ ਸਾਗ ਨੂੰ ਖੁੱਲ੍ਹਾ ਹੀ ਬਣਾਵਾਂਗੇ। 1 ਘੰਟਾ ਸਾਗ ਨੂੰ ਆਪਾਂ ਖੁੱਲ੍ਹਾ ਬਣਾਵਾਂਗੇ। ਸਾਗ 'ਚ ਪਾਉਣ ਲਈ ਆਪਾਂ ਲਸਣ ਲਿਆ, ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਆਪਾਂ ਅਦਰਕ ਲਿਆ। ਹੁਣ ਆਪਾਂ ਇਹਨੂੰ ਕੁੰਡੀ ਸੋਟੇ ਕੁੱਟ ਲਵਾਂਗੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਨੂੰ। ਪਹਿਲਾਂ ਆਪਾਂ 1.5 ਚਮਚਾ ਨਮਕ ਦਾ ਪਾਵਾਂਗੇ ਕੁੰਡੀ 'ਚ। ਅਦਰਕ ਨੂੰ ਆਪਾਂ ਕੱਟ ਲਵਾਂਗੇ। ਲੂਣ ਮਿਰਚ ਆਪਾਂ ਸਵਾਦ ਅਨੁਸਾਰ ਸਾਗ 'ਚ ਪਾ ਸਕਦੇ ਹਾਂ। ਲਸਣ, ਅਦਰਕ ਤੇ ਹਰੀਆਂ ਮਿਰਚਾਂ ਆਪਾਂ ਕੁੱਟ ਲਈਆਂ। ਹੁਣ ਆਪਾਂ ਇਹਨਾਂ ਨੂੰ ਕੌਲੀ 'ਚ ਕੱਢ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਸਾਗ 'ਚ ਪਾਵਾਂਗੇ। ਕੁੰਡੀ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹ ਵੀ ਸਾਗ 'ਚ ਪਾ ਦੇਵਾਂਗੇ। ਕੌਲੀ 'ਚ ਪਾ ਲਵਾਂਗੇ ਆਪਾਂ। ਹੁਣ ਆਪਾਂ ਇਹਨੂੰ ਸਾਗ 'ਚ ਪਾਵਾਂਗੇ, ਹਿਲਾ ਦੇਵਾਂਗੇ ਸਾਗ ਨੂੰ।
ਜੇ ਤੁਸੀਂ ਵਿਸਲ ਲਵਾਉਣਾ ਚਾਹੋ ਤਾਂ ਵਿਸਲ ਵੀ ਲਵਾ ਸਕਦੇ ਹਾਂ ਆਪਾਂ ਸਾਗ ਨੂੰ। ਆਪਾਂ ਸਾਗ ਖੁੱਲ੍ਹਾ ਬਣਾਵਾਂਗੇ। ਖੁੱਲ੍ਹਾ ਸਾਗ ਬਹੁਤ ਟੇਸਟੀ ਬਣਦਾ। 1 ਘੰਟਾ ਸਾਗ ਨੂੰ ਆਪਾਂ ਖੁੱਲ੍ਹਾ ਬਣਾਵਾਂਗੇ, ਕੁੱਕਰ ਦਾ ਢੱਕਣ ਨਹੀਂ ਲਾਵਾਂਗੇ ਆਪਾਂ। ਨਾਲ ਆਪਾਂ ਸਾਗ ਦੇ ਮੱਕੀ ਦੀ ਰੋਟੀ ਬਣਾਵਾਂਗੇ। ਮੱਕੀ ਦਾ ਆਟਾ ਆਪਾਂ ਛਾਨਣੀ 'ਚ ਪਾ ਕੇ ਛਾਣ ਲਵਾਂਗੇ। ਸਾਗ ਦੇ ਨਾਲ ਮੱਕੀ ਦੀ ਰੋਟੀ ਬਹੁਤ ਸਵਾਦ ਲੱਗਦੀ ਹੈ। ਆਟਾ ਆਪਾਂ ਛਾਣ ਲਿਆ। ਆਟੇ 'ਚ ਕੋਸਾ ਪਾਣੀ ਪਾ ਕੇ ਆਪਾਂ ਆਟੇ ਨੂੰ ਮਲ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਆਪਾਂ ਮਲਾਂਗੇ। ਆਟੇ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਮਲਾਂਗੇ। ਹੁਣ ਆਪਾਂ ਰੋਟੀ ਬਣਾ ਲਵਾਂਗੇ। ਤਵਾ ਆਪਣਾ ਗਰਮ ਆ, ਤਵਾ ਆਪਾਂ ਗੈਸ 'ਤੇ ਰੱਖ ਲਿਆ। ਜਦ ਤੱਕ ਆਪਣਾ ਸਾਗ ਬਣਦਾ, ਆਪਾਂ ਰੋਟੀ ਬਣਾ ਕੇ ਤਿਆਰ ਕਰ ਲਵਾਂਗੇ। ਤਵੇ 'ਤੇ ਪਾਵਾਂਗੇ ਰੋਟੀ। ਰੋਟੀ ਦੀ ਸਾਈਡ ਚੇਂਜ ਕਰਾਂਗੇ। ਰੋਟੀ ਦੀ ਸਾਈਡ ਚੇਂਜ ਕਰ ਦੇਵਾਂਗੇ। ਰੋਟੀ ਨੂੰ ਆਪਾਂ ਰਾੜ ਲਵਾਂਗੇ, ਦੂਸਰੀ ਰੋਟੀ ਪਾ ਦੇਵਾਂਗੇ। ਰੋਟੀ ਨੂੰ ਆਪਾਂ ਤਵੇ 'ਤੇ ਵੀ ਰਾੜ ਸਕਦੇ ਹਾਂ, ਆਪਾਂ ਇਸ ਤਰ੍ਹਾਂ ਵੀ ਰਾੜ ਸਕਦੇ ਹਾਂ ਰੋਟੀ ਨੂੰ। ਰੋਟੀ ਆਪਣੀ ਰੜ ਗਈ। ਹੁਣ ਆਪਾਂ ਇਸ ਤਰ੍ਹਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਵਾਂਗੇ ਮੱਕੀ ਦੀਆਂ। ਇੱਧਰ ਸਾਗ ਵੀ ਆਪਣਾ ਬਣ ਗਿਆ। ਹੁਣ ਆਪਾਂ ਸਾਗ 'ਚੋਂ ਪਾਣੀ ਕੱਢ ਕੇ ਸਾਗ ਨੂੰ ਘੋਟ ਲਵਾਂਗੇ।
ਸਾਗ ਆਪਾਂ ਘੰਟਾ ਬਣਾ ਲਿਆ। ਹੁਣ ਆਪਾਂ ਸਾਗ ਚੋਂ ਪਾਣੀ ਕੱਢ ਲਵਾਂਗੇ। ਸਾਗ ਚੋਂ ਕੜਛੀ ਨਾਲ ਆਪਾਂ ਪਾਣੀ ਕੱਢਾਂਗੇ। ਪਾਣੀ ਆਪਾਂ ਕੱਢ ਲਿਆ। ਹੁਣ ਆਪਾਂ ਇਹਨੂੰ ਘੋਟ ਲਵਾਂਗੇ ਘੋਟਣੀ ਨਾਲ। ਸਾਗ ਚੋਂ ਜਿਹੜਾ ਪਾਣੀ ਕੱਢਿਆ ਆਪਾਂ ਉਹ ਪੁਣ ਲਵਾਂਗੇ। ਜਿਹੜਾ ਇਹਦੇ ਵਿੱਚ ਸਾਗ ਹੋਊਗਾ ਆਪਾਂ ਸਾਗ 'ਚ ਪਾ ਕੇ ਘੋਟ ਲਵਾਂਗੇ ਸਾਗ। ਸਾਗ ਨੂੰ ਘੋਟਣੀ ਨਾਲ ਆਪਾਂ ਸਮਾਰ ਕੇ ਘੋਟ ਲਵਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਸਾਗ ਨੂੰ। ਸਾਗ ਆਪਾਂ ਚੰਗੀ ਤਰ੍ਹਾਂ ਘੋਟ ਲਿਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਸਾਗ ਚੋਂ ਪਾਣੀ ਕੱਢਿਆ ਸੀ ਉਹ ਪਾ ਦੇਵਾਂਗੇ। ਆਪਾਂ ਸਾਗ 'ਚ ਦੇਖ ਲੈਣਾ, ਜੇ ਆਪਣਾ ਪਾਣੀ ਹੋਰ ਪਵੇ ਤਾਂ ਆਪਾਂ ਗਰਮ ਪਾਣੀ ਪਾਉਣਾ, ਨਹੀਂ ਨਹੀਂ ਪਾਉਣਾ। ਜੇ ਆਪਣਾ ਸਾਗ ਠੀਕ ਆ ਤਾਂ ਫੇਰ ਨਹੀਂ ਆਪਾਂ ਗਰਮ ਪਾਣੀ ਪਾਉਣਾ ਹੈਗਾ। ਆਪਣਾ ਸਾਗ ਠੀਕ ਆ, ਆਪਾਂ ਗਰਮ ਪਾਣੀ ਨਹੀਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਨੂੰ ਗੈਸ 'ਤੇ ਰੱਖ ਕੇ ਥੋੜ੍ਹਾ ਸੇਕ ਲਵਾ ਲਵਾਂਗੇ 5 ਮਿੰਟ। ਸਾਗ ਆਪਾਂ 5 ਮਿੰਟ ਬਣਾ ਲਿਆ, ਸਾਗ ਆਪਣਾ ਬਣ ਗਿਆ। ਹੁਣ ਆਪਾਂ ਸਾਗ ਨੂੰ ਤੜਕਾ ਲਾਵਾਂਗੇ। ਸਾਗ ਨੂੰ ਤੜਕਾ ਲਾਉਣ ਲਈ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਕੜਾਹੀ 'ਚ ਪਹਿਲਾਂ ਇੱਕ ਕੜਛੀ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਲਸਣ ਪਾਵਾਂਗੇ ਅੱਧਾ ਗੱਠਾ। ਲਸਣ ਨੂੰ ਆਪਾਂ ਬਣਾਵਾਂਗੇ। ਲਸਣ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਬਣਾਵਾਂਗੇ ਆਪਾਂ। ਪਿਆਜ਼ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਟਮਾਟਰ ਪਾ ਦੇਵਾਂਗੇ। ਟਮਾਟਰ ਨੂੰ ਬਣਾਵਾਂਗੇ ਆਪਾਂ।
ਟਮਾਟਰ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦੇਵਾਂਗੇ। ਚੌਲਾਈ ਤੇ ਪਾਲਕ ਦਾ ਸਾਗ ਆਪਣਾ ਬਣ ਕੇ ਤਿਆਰ ਆ। ਗੈਸ ਬੰਦ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਸਾਗ ਨੂੰ ਭਾਂਡੇ 'ਚ ਕੱਢਾਂਗੇ। ਬਹੁਤ ਵਧੀਆ ਆਪਣਾ ਸਾਗ ਬਣਿਆ। ਸਾਗ ਤੇ ਮੱਕੀ ਦੀ ਰੋਟੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਸਾਗ 'ਚ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾ ਕੇ ਸਾਗ ਬਹੁਤ ਟੇਸਟੀ ਲੱਗਦਾ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।